ਮਹਿਤਾ ਕਾਲੂ ਜੀ ਦੇ ਘਰੇ ਗੁਰੂ ਨਾਨਕ ਦੇਵ ਜੀ ਦਾ ਔਤਾਰ ਹੋਇਆ। ਔਤਾਰ ਜਾਂ ਅਵਤਾਰ, ਤੇ ਅਵਤਾਰ ਕਹਿੰਦੇ ਨੇ ਜਦੋਂ ਰੱਬ ਜੀ ਦੇ ਪਾਸੋਂ ਗੁਰੂ ਜੀ ਨੂੰ ਘੱਲਿਆ ਜਾਵੇ। ਤੇ ਉਹ ਅਵਤਾਰ ਜਿਸ ਸਮੇਂ ਹੋਇਆ ਉਦੋਂ ਬੀਬੀ ਨਾਨਕੀ ਜੀ, ਜੋ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਸਨ, ਉਹਨਾਂ ਦੀ ਉਮਰ 5 ਕੁ ਵਰ੍ਹਿਆਂ ਤੋਂ ਉੱਪਰ ਦੀ ਹੋ ਗਈ ਸੀ। ਜਦੋਂ ਗੁਰੂ ਜੀ ਇਸ ਘਰ ਦੇ ਵਿੱਚ ਨਿੱਕੇ ਨਿਆਣੇ ਬਾਲ ਜਿਹੇ ਹੋ ਕੇ ਆਏ ਤਾਂ ਘਰ ਦੇ ਵਿੱਚ ਆਪ ਤੋਂ ਆਪ ਚਾਨਣ ਹੋ ਗਿਆ। ਆਪ ਜੀ ਦੇ ਆਉਣ ਤੋਂ ਮਹਿਤਾ ਕਾਲੂ ਜੀ ਨੇ ਆਪਣੇ ਬ੍ਰਾਹਮਣ ਨੂੰ, ਜਿਸ ਦਾ ਨਾਉ ਹਰਦਿਆਲ ਸੀ, ਸੱਦ ਘੱਲਿਆ। ਮਹਿਤਾ ਕਾਲੂ ਜੀ ਜਾਤ ਦੇ ਬੇਦੀ ਸਨ ਜਾਂ ਵੇਦੀ ਵੀ ਕਹਿ ਦਿੰਦੇ ਨੇ। ਤਾਂ ਜੋ ਇਹ ਹਰਦਿਆਲ ਸੀ, ਇਹ ਇਹਨਾਂ ਬੇਦੀਆਂ ਜਾਂ ਵੇਦੀਆਂ ਦਾ ਇੱਕ ਪੁਰੋਹਿਤ ਸੀ। ਤੇ ਪੁਰੋਹਿਤ ਕੀ ਹੁੰਦਾ ਹੈ? ਪੁਰੋਹਿਤ ਕਹਿੰਦੇ ਨੇ ਉਸ ਬ੍ਰਾਹਮਣ ਨੂੰ ਜਿਸ ਨੂੰ ਉਸ ਸਮੇਂ ਹਿੰਦੂ ਲੋਕ ਆਪਣੇ ਘਰ ਦੇ ਵਿੱਚ ਵਿਆਹ ਜਾਂ ਬਾਲ ਜਨਮ ਵੇਲੇ ਸੱਦਦੇ ਹੁੰਦੇ ਸਨ ਤੇ ਜੋ ਸਾਰੇ ਸ਼ੁਭ ਕੰਮ ਕਰਵਾਉਂਦਾ ਹੁੰਦਾ ਸੀ ਤੇ ਇਸ ਨੂੰ ਆਪਣੇ ਦਾਨ ਪੁੰਨ ਦੀਆਂ ਚੀਜ਼ਾਂ ਵੀ ਦਿੰਦੇ ਸਨ। ਇਹ ਵਿੱਦਿਆ ਵੀ ਪੜ੍ਹਦਾ ਪੜ੍ਹਾਉਂਦਾ ਹੁੰਦਾ ਸੀ। ਤੇ ਪੰਡਿਤ ਹਰਦਿਆਲ ਜੀ ਨੇ ਟੇਵੇ ਲਾਏ ਤੇ ਦੱਸਿਆ ਕਿ ਇਹ ਬਾਲਕ ਬੜਾ ਵੱਡਾ, ਬਹੁਤ ਵੱਡਾ ਹੋਵੇਗਾ। ਤਾਂ ਬਾਬਾ ਕਾਲੂ ਜੀ ਨੇ ਪੁੱਛਿਆ, ਮਹਿਤਾ ਕਾਲੂ ਜੀ ਨੇ ਪੁੱਛਿਆ ਕਿ ਬਹੁਤ ਪੈਸੇ ਵਾਲਾ ਹੋਏਗਾ? ਤਾਂ ਪੁਰੋਹਿਤ ਨੇ ਦੱਸਿਆ ਕਿ ਇਹ ਰੱਬ ਦਾ ਪਿਆਰਾ ਹੋਵੇਗਾ, ਲੋਕ ਇਸ ਨੂੰ ਆਪਣਾ ਵੱਡਾ ਮੰਨਣਗੇ, ਇਹ ਲੋਕਾਂ ਨੂੰ ਭਲੇ ਕੰਮਾਂ ਵਿੱਚ ਲਾਏਗਾ, ਪਰਮੇਸ਼ਰ ਦਾ ਪਿਆਰ ਸਿਖਾਏਗਾ। ਇਹ ਭਾਈ ਪਰਮੇਸ਼ਰ ਦਾ ਘੱਲਿਆ ਹੋਇਆ ਆਇਆ ਹੈ, ਇਹ ਹੈ ਔਤਾਰ ਅਵਤਾਰ। ਹਾਂ, ਧਿਆਨ ਰੱਖੀਂ, ਹੋਰ ਬਾਲਾਂ ਵਾਂਗੂ ਨਾ ਸਮਝੀਂ। ਇਹ ਬਾਲਕਾ ਸੱਚਮੁੱਚ ਹੋਰ ਬਾਲਕਾਂ ਵਾਂਗੂ ਰੋਂਦਾ ਨਹੀਂ ਸੀ। ਮਾਂ ਆਪ ਵੇਲੇ ਸਿਰ ਦੁੱਧ ਦਿੰਦੀ ਸੀ, ਪਰ ਇਹ ਕਦੇ ਵੀ ਭੁੱਖ ਵੇਲੇ ਵੀ ਨਹੀਂ ਰੋਂਦੇ ਸਨ, ਚੁੱਪ ਕਰਕੇ ਲੇਟੇ ਰਹਿੰਦੇ ਸਨ। ਕਦੇ ਉੱਪਰ ਨੂੰ ਵੇਖਦੇ, ਕਦੇ ਸੌਂ ਜਾਂਦੇ, ਤਾਂ ਚਿਹਰੇ ਤੇ ਰੌਣਕ ਹੋ ਜਾਂਦੀ ਤੇ ਨਿੱਕੀਆਂ ਬੁੱਲੀਆਂ ਮੁਸਕਰਾ ਪੈਂਦੀਆਂ ਮਾਲੂਮ ਹੁੰਦੀਆਂ। ਜੇ ਮਾਂ ਬਾਹਰ ਚਲੀ ਜਾਵੇ ਤਾਂ ਇਹ ਨਿੱਕਾ ਜਿਹਾ ਕਾਕਾ ਪੰਘੂੜਿਆਂ ਵਿੱਚ ਚੁੱਪਚਾਪ ਪਿਆ ਰਹੇ। ਕਦੇ ਭੈਣ ਆ ਲਾਡੀਆਂ ਕਰੇ ਤੇ ਨਿੱਕੀਆਂ ਨਿੱਕੀਆਂ ਪਿਆਰ ਦੀਆਂ ਗੱਲਾਂ ਕਰੇ ਤਾਂ ਉਸ ਨੂੰ ਤੱਕਦਾ ਇਉਂ ਜਾਪੇ ਜਿਵੇਂ ਖੁਸ਼-ਖੁਸ਼ ਹੋ ਰਿਹਾ ਹੈ।